ਹੈਲੋ ਦਰਸ਼ਕੋ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਪਨੀਰ। ਤੇ ਆਪਾਂ ਲੈ ਲਿਆ ਦੋ ਕਿਲੋ ਦੁੱਧ, ਘਰ ਦਾ ਚਵਾਵਾਂ ਦੁੱਧ ਹੈ, ਮੱਝ ਦਾ, ਪੂਰੀ ਫੁੱਲ ਫੈਟ ਹੈ। ਦੋ ਕਿਲੋ ਦੁੱਧ ਆਪਣੇ ਕੋਲ ਤੇ ਆਪਾਂ ਬਣਾਉਣਾ ਪਨੀਰ, ਤੇ ਨਾਲ ਆਪਾਂ ਬਣਾਉਣਾ ਸਿਰਕੇ ਨਾਲ। ਆਹ ਸਿਰਕਾ ਲਿੱਤਾ ਹੋਇਆ ਆਪਣੇ ਕੋਲ, ਸਿਰਕੇ ਨਾਲ ਬਣਾਵਾਂਗੇ ਪਨੀਰ। ਤੇ ਚਲੋ ਆਪਾਂ ਬਣਾਉਂਦੇ ਹਾਂ ਹੁਣ। ਆਪਾਂ ਭਾਂਡਾ ਲੈ ਲਿਆ ਜਿਹਦੇ ਵਿੱਚ ਆਪਾਂ ਪਨੀਰ ਬਣਾਉਣਾ। ਸਭ ਤੋਂ ਪਹਿਲਾਂ ਭਾਂਡਾ ਆਪਾਂ ਸਿੱਧਾ ਨਹੀਂ ਰੱਖਣਾ, ਉਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਲੈਣਾ। ਪਾਣੀ ਨੂੰ ਆਪਾਂ ਦੇਣੀ ਹੈ ਉਬਾਲੀ। ਆਪਾਂ ਗੈਸ ਕਰਤੀ ਆ ਔਨ, ਪਾਣੀ ਨੂੰ ਉਬਾਲੀ ਆਉਣ ਦੇਵਾਂਗੇ। ਜਦੋਂ ਵੀ ਆਪਾਂ ਪਨੀਰ ਕੱਢਣਾ, ਇਹ ਆਪਾਂ ਸਿੱਧਾ ਨਹੀਂ ਪਾਉਣਾ ਦੁੱਧ, ਉਹ ਫਿਰ ਥੱਲੇ ਨੂੰ ਜੰਮ ਜਾਂਦਾ। ਪਹਿਲਾਂ ਆਪਾਂ ਥੋੜਾ ਜਿਹਾ ਅੱਧੀ ਕੁ ਕੌਲੀ ਲਾ ਲਓ, ਸੌ ਕੁ ਗ੍ਰਾਮ ਪਾਣੀ ਨੂੰ ਉਬਾਲੀ ਦੇ ਲੈਣੀ ਹੈ। ਉਬਾਲੀ ਆਉਂਦੀ ਹੈ ਜਦ ਤੱਕ ਉਬਾਲੀ ਆ ਰਹੀ ਹੈ ਪਾਣੀ ਨੂੰ। ਪਾਣੀ ਨੂੰ ਜਦੋਂ ਉਬਾਲੀ ਆਉਣੀ ਹੈ, ਫਿਰ ਆਪਾਂ ਦੁੱਧ ਪਾਉਣਾ ਵਿੱਚ। ਚੰਗੀ ਤਰ੍ਹਾਂ ਉਬਲਣਾ ਚਾਹੀਦਾ ਪਾਣੀ। ਆ ਗਈ ਜੀ ਉਬਾਲੀ ਆਪਣੇ ਦੁੱਧ ਨੂੰ, ਪਾਣੀ ਨੂੰ। ਪਾਣੀ ਨੂੰ ਉਬਾਲੀ ਆ ਗਈ ਤਾਂ ਆਪਾਂ ਸਾਰਾ ਦੁੱਧ ਨਹੀਂ ਪਾਉਣਾ। ਆ ਦੇਖੋ, ਫੁੱਲ ਫੈਟ ਆਪਣੇ ਕੋਲ। ਪੂਰਾ ਦੁੱਧ ਨਹੀਂ ਪਾਉਣਾ ਆਪਾਂ, ਪਹਿਲਾਂ ਅੱਧਾ ਹੀ ਪਾਵਾਂਗੇ। ਅੱਧਾ ਪਾ ਲਿਆ, ਅੱਧਾ ਆਪਾਂ ਰੱਖ ਲਿਆ ਦੁੱਧ। ਹੁਣ ਆਪਾਂ ਇਹਨੂੰ ਦੁੱਧ ਨੂੰ ਉਬਾਲੀ ਆਉਣ ਦੇਵਾਂਗੇ। ਜਦ ਤੱਕ ਉਬਾਲੀ ਆਉਂਦੀ ਹੈ ਦੁੱਧ ਦੀ, ਆਪਾਂ ਨੂੰ ਉਡੀਕਣਾ ਪੈਣਾ, ਤੇ ਆਪਾਂ ਉਡੀਕ ਕਰਦੇ ਹਾਂ ਦੁੱਧ ਦੀ ਉਬਾਲੀ ਆਉਣ ਤੱਕ। ਹਾਂਜੀ, ਆ ਦੇਖ ਲਓ, ਹੁਣ ਉਬਾਲੀ ਆਉਣ ਲੱਗ ਗਈ ਆਪਣੇ ਦੁੱਧ ਨੂੰ, ਆਈ ਗਈ ਆ ਉਬਾਲੀ, ਠੀਕ ਹੈ ਨਾ? ਬਸ ਜਦੋਂ ਇੰਨਾ ਦੁੱਧ ਨੂੰ ਉਬਾਲੀ ਆ ਜਾਵੇ, ਜਿਹੜਾ ਬਾਕੀ ਰਹਿੰਦਾ ਦੁੱਧ ਆ ਆਪਾਂ ਉਹ ਵੀ ਪਾ ਦੇਣਾ ਵਿੱਚ। ਆ ਤੁਸੀਂ ਭਾਂਡਾ ਦੇਖੋ ਮੇਰਾ, ਫੁੱਲ ਫੈਟ ਹੈ ਦੁੱਧ। ਦੇਖੋ ਕਿੰਨੀ ਕਰੀਮ ਲੱਗੀ ਹੋਈ ਹੈ, ਹਜੇ ਵੀ ਫੁੱਲ ਫੈਟ ਹੈ ਦੁੱਧ। ਆਪਾਂ ਉਬਾਲੀ ਆ ਗਈ ਹੈ, ਹੁਣ ਆਪਾਂ ਦੁਬਾਰੇ ਦੁੱਧ ਨੂੰ ਪਾਤਾ, ਹੁਣ ਇਹਨੂੰ ਉਬਲਣ ਦੇਵਾਂਗੇ।
ਇਕੱਠਾ ਦੁੱਧ ਆਪਾਂ ਤਾਂ ਨਹੀਂ ਪਾਉਣਾ। ਪਹਿਲਾਂ ਮੈਂ ਵੀ ਇਕੱਠਾ ਦੁੱਧ ਇੱਕ ਵਾਰੀ ਪਾ ਕੇ ਆਪਾਂ ਪਨੀਰ ਕੱਢਦੇ ਸੀਗੇ, ਤੇ ਉਹ ਪਨੀਰ ਨਾ ਥੋੜਾ ਜਿਹਾ ਜਿਵੇਂ ਬਾਜ਼ਾਰ ਨਾਲੋਂ ਹਾਰਡ ਹੁੰਦਾ ਸੀ। ਹਾਰਡ ਦਾ ਮੀਨਜ਼ ਐਦਾਂ ਨਹੀਂ, ਉਹ ਜਾਂਦੀ ਥੋੜਾ ਜਿਹਾ ਉਹਦੇ 'ਚ ਜਿਵੇਂ ਸਪੰਜੀ ਸਪੰਜੀ ਨਹੀਂ ਸੀਗਾ ਉਹ, ਜਿਵੇਂ ਆਪਣਾ ਫਲੱਫੀ ਜਿਹਾ ਹੁੰਦਾ ਪਨੀਰ ਆਪਾਂ ਜਿਹੜਾ ਬਾਜ਼ਾਰ 'ਚੋਂ ਲੈ ਕੇ ਆਉਂਦੇ ਆ ਡੈਰੀ ਵਾਲਾ, ਉੱਦਾਂ ਨਹੀਂ ਹੁੰਦਾ। ਤੇ ਉਹ ਥੋੜਾ ਜਿਹਾ ਵਿੱਚ ਖਾਂਦੇ ਆ ਤਾਂ ਐਦਾਂ ਹੀ ਲੱਗੂ ਜਿਵੇਂ ਆਪਾਂ ਮਲਾਈ ਤੇ ਦੰਦੀ ਵੱਢ ਲਈ, ਜਿੱਦਾਂ ਵੀ ਹਾਰਡ ਹੋ ਗਿਆ, ਜੰਮ ਗਈ ਮਲਾਈ, ਹਨਾ, ਉਸ ਤਰ੍ਹਾਂ ਰਹਿ ਜਾਂਦਾ। ਇਸ ਕਰਕੇ ਆਪਾਂ ਦੋ ਵਾਰੀ ਦੁੱਧ ਪਾਉਣਾ। ਇੱਕ ਵਾਰੀ ਪਹਿਲਾਂ ਉਬਲ ਗਿਆ, ਹੁਣ ਆਪਾਂ ਹਾਫ ਵਿੱਚ ਪਾਤਾ ਉਸੇ ਦੁੱਧ ਦੇ ਵਿੱਚ, ਤੇ ਆਪਣਾ ਇਹਨੂੰ ਵੀ ਉਬਾਲੀ ਦੇ ਲੈਣੀ ਹੈ। ਤੇ ਅੱਗੇ ਮੈਂ ਫਾੜਨ ਨੂੰ ਤਾਂ ਆਪਾਂ ਕਈ ਤਰੀਕੇ ਆ, ਟਾਟਰੀ ਨਾਲ ਵੀ ਆਪਾਂ ਫਾੜ ਲੈਂਦੇ ਆ, ਕਈ ਲੋਕ ਦਹੀਂ ਲੱਸੀ ਦਾ ਵੀ ਕਰ ਲੈਂਦੇ ਆ ਪ੍ਰਯੋਗ। ਮੈਂ ਕੀਤਾ ਦਹੀਂ ਲੱਸੀ ਨਾਲ ਵੀ ਕੱਢਿਆ ਪਨੀਰ, ਪਰ ਮੈਂ ਅੱਜ ਸਿਰਕੇ ਨਾਲ ਕੱਢੂੰ। ਜਿਹੜਾ ਸਿਰਕਾ ਆਪਣਾ ਹੁੰਦਾ ਵਾਈਟ ਵਾਲਾ, ਇਹ ਟਰਾਂਸਪੇਰੈਂਟ ਜਿਹੜਾ ਹੁੰਦਾ ਉਹ ਵਾਲਾ, ਤੇ ਆਪਾਂ ਤੇਜ਼ਾਬ ਵੀ ਆਉਂਦਾ ਦੁੱਧ ਫਾੜਨ ਵਾਲਾ, ਉਹਦੇ ਨਾਲ ਵੀ ਫਾੜ ਸਕਦੇ ਆ, ਪਰ ਮੈਂ ਅੱਜ ਯੂਜ਼ ਕਰੂੰਗੀ ਸਿਰਕਾ ਜਿਹੜਾ ਵਾਈਟ ਵਾਲਾ ਟਰਾਂਸਪੇਰੈਂਟ ਫਰੂਟ ਵਾਲਾ। ਹਾਂਜੀ, ਆ ਜਾਂਦਾ ਉਹ ਵਾਲਾ, ਤੇ ਆਪਾਂ ਜਦ ਤੱਕ ਕਰਦੇ ਹਾਂ ਤਿਆਰੀ ਹੋਰ। ਹਾਂਜੀ, ਆ ਗਈ ਉਬਾਲੀ ਆਪਣੇ, ਬਸ ਆਉਣ ਨੂੰ ਤਿਆਰ ਹੀ ਆ ਉਬਾਲੀ। ਦੁੱਧ ਹੌਲੀ ਹੌਲੀ ਉਬਲਦਾ। ਦੁੱਧ ਦੁੱਧ ਨੂੰ ਉਬਾਲੀ ਆਉਣ ਤੇ ਵੀ ਆਪਾਂ ਇੱਕਦਮ ਨਹੀਂ ਪਾਉਣਾ ਸਿਰਕਾ, ਇਹਨੂੰ ਥੋੜੀ ਜਿਹੀ ਦੇਰ ਇਹਦੀ ਹੀਟ ਘੱਟ ਹੋਣ ਦੇਵਾਂਗੇ। ਇਹ ਜ਼ਿਆਦਾ ਗਰਮ ਹੈ, ਟੈਂਪਰੇਚਰ ਇਹਦਾ ਜ਼ਿਆਦਾ ਹੈ। ਹਜੇ ਉਬਾਲੀ ਆਈ ਨਹੀਂ, ਆ ਰਹੀ ਹੈ, ਉਬਾਲੀ ਆ ਜੂਗੀ। ਆਪਾਂ ਗੈਸ ਬੰਦ ਕਰ ਦੇਣਾ। ਗੈਸ ਬੰਦ ਕਰਕੇ ਇਹਨੂੰ ਥੋੜੀ ਜਿਹੀ ਦੇਰ ਡਾਊਨ ਹੋਣ ਦੇਵਾਂਗੇ ਇਹਦੀ। ਜ਼ਿਆਦਾ ਗਰਮ 'ਚ ਨਹੀਂ ਪਾਉਣਾ। ਪਹਿਲਾਂ ਮੈਂ ਕੱਢਦੀ ਸੀਗੀ, ਆਪਾਂ ਉਬਲਦੇ 'ਚ ਹੀ ਪਾ ਦਿੰਦੇ ਸੀਗੇ, ਉਬਲਦੇ 'ਚ ਨਹੀਂ ਪਾਉਣਾ। ਇਹ ਆਪਾਂ ਥੋੜਾ ਜਿਹਾ ਡਾਊਨ ਕਰਨਾ, ਡਾਊਨ ਕਰਕੇ ਫੇਰ ਆਪਾਂ ਪਾਉਣਾ, ਜਦੋਂ ਇਹਦਾ ਟੈਂਪਰੇਚਰ ਥੋੜਾ ਜਿਹਾ ਘੱਟ ਹੋ ਜਾਊਗਾ। ਜ਼ਿਆਦਾ ਵੀ ਨਹੀਂ, ਬਸ ਸਿਰਫ ਹਵਾ ਜਿਹੀ ਨਿਕਲ ਜੇ ਮਾੜੀ ਜਿਹੀ। ਤੁਹਾਨੂੰ ਦਿਖਾਉਂਦੇ ਹਾਂ ਆਪਾਂ ਨਾਲ ਨਾਲ। ਹਜੇ ਉਬਾਲਾ ਚੰਗੀ ਤਰ੍ਹਾਂ ਆਇਆ ਨਹੀਂ, ਆ ਜਾਣਾ। ਤੇ ਆਪਾਂ ਸਿਰਕਾ ਲੈਣਾ ਘੱਟੋ ਘੱਟ ਕੱਚ ਦਾ ਅੱਧਾ ਗਲਾਸ, ਅੱਧਾ ਗਲਾਸ ਆਪਾਂ ਸਿਰਕਾ ਲਵਾਂਗੇ ਤੇ ਉਹਦੇ ਵਿੱਚ ਅੱਧਾ ਗਲਾਸ ਹੀ ਲਾ ਲਓ ਪਾਣੀ ਦਾ ਪਾ ਲਾਂਗੇ। ਸਿਰਕਾ ਵੀ ਆਪਾਂ ਇੱਕਦਮ ਡਾਇਰੈਕਟ ਨਹੀਂ ਪਾਉਣਾ, ਉਹਨੂੰ ਘੱਟ ਕਰਕੇ, ਉਹ ਸਮਝੋ ਉਹਦੀ ਸਿਰਕੇ ਨੂੰ ਤੇਜ਼ ਹੋਊਗਾ, ਸਿਰਕੇ ਨੂੰ ਆਪਾਂ ਘੱਟ ਕਰਕੇ ਪਾਉਣਾ। ਜਾਂਦੀ ਜੇ ਅੱਧਾ ਗਲਾਸ ਆਪਣਾ ਸਿਰਕੇ ਦਾ ਤਾਂ ਅੱਧਾ ਗਲਾਸ ਆਪਾਂ ਪਾਣੀ ਦਾ ਪਾ ਕੇ ਉਹਦੀ ਉਸ ਨੂੰ ਕਰ ਲਾਂਗੇ, ਘੱਟ ਕਰ ਲਾਂਗੇ। ਸਿਰਕੇ ਦੀ ਜਿਹੜੀ ਖੱਟਾ ਪਾਣਾ ਜਾਂ ਲਾ ਲਓ ਕੁਛ ਵੀ, ਉਸ ਨੂੰ ਘੱਟ ਕਰਕੇ ਪਾਵਾਂਗੇ। ਦੁੱਧ ਨੂੰ ਉਬਾਲੀ ਆ ਰਹੀ ਹੈ ਜੀ, ਆ ਗਈ ਉਬਾਲੀ। ਇਹਨੂੰ ਘੱਟ ਸਿਮ ਕਰਕੇ ਥੋੜ੍ਹੀ ਜਿਹੀ ਦੇਰ ਆਪਾਂ ਰਿੱਝਣ ਦਾਂਗੇ ਦੁੱਧ ਨੂੰ। ਹੁਣ ਇਹਨੂੰ ਮੈਂ ਬੰਦ ਕਰਤਾ ਗੈਸ, ਗੈਸ ਬੰਦ ਆ। ਆਪਾਂ ਥੋੜ੍ਹੀ ਜਿਹੀ ਦੇਰ ਇਸ ਨੂੰ ਵੇਟ ਕਰਾਂਗੇ, ਇਹ ਥੋੜ੍ਹਾ ਜਿਹਾ ਹਲਕਾ ਜਿਹਾ ਇਹਦੀ ਟੈਂਪਰੇਚਰ ਡਾਊਨ ਹੋ ਜਾਵੇ। ਹਾਂਜੀ, ਆਪਾਂ ਆਹ ਸਿਰਕਾ ਜਿਹੜਾ ਸਿਰਕਾ ਆਪਾਂ ਅੱਧਾ ਗਲਾਸ ਲੈ ਲੈਣਾ। ਦੋ ਕਿੱਲੋ ਦੁੱਧ ਆਪਣਾ, ਅੱਧਾ ਗਲਾਸ ਹੋ ਗਿਆ ਆਪਣਾ ਸਿਰਕੇ ਦਾ। ਤੇ ਅੱਧਾ ਗਲਾਸ ਹੈਗਾ ਆਪਣਾ ਸਿਰਕੇ ਦਾ, ਤੇ ਆਪਾਂ ਇਹਨੂੰ ਪੂਰਾ ਭਰ ਲਾਂਗੇ ਵਿੱਚ ਪਾਣੀ ਪਾ ਕੇ। ਦੁੱਧ ਆਪਣਾ ਹੋ ਚੁੱਕਿਆ ਥੋੜ੍ਹਾ ਜਿਹਾ ਡਾਊਨ। ਦੁੱਧ ਆਪਣਾ ਥੋੜ੍ਹਾ ਜਿਹਾ ਡਾਊਨ ਹੋ ਚੁੱਕਿਆ। ਜਾਂਦੇ ਆਪਾਂ ਬਿਲਕੁਲ ਉਬਲਦੇ ਉਬਲਦੇ 'ਚ ਨਹੀਂ ਪਾਉਣਾ। ਆਹ ਹੁਣ ਆਪਾਂ ਹਵਾ ਹੋਰ ਕੱਢ ਦਿੰਨੇ ਹਾਂ ਕੜਛੀ ਮਾਰ ਕੇ।
ਤੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਸਿਰਕਾ ਪਾਉਣਾ। ਪਹਿਲਾਂ ਹਾਫ ਪਾ ਦਾਂਗੇ, ਹਾਫ ਪੂਰਾ ਨਹੀਂ ਪਾਇਆ, ਆ ਦੇਖ ਲਓ ਤੁਸੀਂ। ਫੇਰ ਥੋੜ੍ਹਾ ਜਿਹਾ ਪਾ ਦੇਣਾ। ਇਹ ਵੀ ਇੱਕਦਮ ਨਹੀਂ ਪਾਉਣਾ, ਹਲਕਾ ਹਲਕਾ ਪਾਉਣਾ। ਤੇ ਇੱਕ ਗੱਲ ਹੋਰ ਨੋਟ ਰੱਖਿਓ, ਜਿਹੜਾ ਆਪਣਾ ਦੁੱਧ ਫਾੜਦੇ ਹਾਂ ਆਪਾਂ, ਸਹੀ ਬਣਿਆ ਪਨੀਰ ਜਾਂ ਨਹੀਂ। ਇੱਕ ਤਾਂ ਜਿਹੜੇ ਆ ਦੇਖੋ ਫੁੱਟ ਬਣ ਗਏ, ਜਿਹੜੇ ਬਰੀਕ ਫੁੱਟ ਬਣਦੇ ਆ, ਆ ਦੇਖੋ ਬਿਲਕੁਲ ਛੋਟੇ ਛੋਟੇ, ਇਹ ਹੈਗਾ ਆਪਣਾ ਪਨੀਰ ਬਹੁਤ ਪਰਫੈਕਟ। ਤੇ ਜਿਹਦੇ ਬਣ ਜਾਣ ਮੋਟੇ ਮੋਟੇ ਗੁੱਛੇ, ਉਹ ਸਹੀ ਨਹੀਂ ਹੁੰਦਾ। ਕਈ ਪਾਣੀ ਨੀਲਾ ਜਿਹਾ ਭਾਅ ਮਾਰਨ ਲੱਗ ਜਾਂਦਾ, ਉਹ ਵੀ ਇਹਦਾ ਮਤਲਬ ਸਿਰਕਾ ਆਪਣਾ ਜਾਂ ਜਿਹੜਾ ਆਪਾਂ ਪਾਇਆ ਮਟੀਰੀਅਲ ਬਹੁਤ ਜ਼ਿਆਦਾ ਤੇਜ਼ ਆ, ਤਾਂ ਹੋ ਜਾਂਦਾ। ਆ ਦੇਖੋ ਕਿੰਨਾ ਸੋਹਣਾ ਪਨੀਰ ਹੋ ਗਿਆ। ਠੀਕ ਹੈ, ਹੁਣ ਆਪਾਂ ਲਿੱਤੀ ਹੋਈ ਆ, ਇੱਧਰ ਤੁਹਾਨੂੰ ਦਿਖਾਉਂਦੇ ਆ। ਆ ਕੱਪੜਾ ਆਪਣਾ ਰੱਖਿਆ ਹੋਇਆ, ਛਾਨਣੀ ਆਪਣੇ ਕੋਲ ਚੌਲਾਂ ਛਾਨਣ ਵਾਲੀ ਪਰਾਤ ਦੇ ਵਿੱਚ ਰੱਖ ਕੇ ਕੱਪੜਾ ਆਪਾਂ ਵਿਛਾਇਆ ਹੋਇਆ। ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਦਾਂਗੇ ਪਨੀਰ ਵਾਲਾ। ਆਹ ਤੁਸੀਂ ਦੇਖ ਲਓ ਭਾਂਡਾ, ਭਾਂਡੇ ਨੂੰ ਪਨੀਰ ਬਿਲਕੁਲ ਦੁੱਧ ਨਹੀਂ ਜੰਮਿਆ। ਜਿਹੜੇ ਪਤੀਲੇ ਦੇ ਵਿੱਚ ਆਪਾਂ ਕੱਢਿਆ ਉਹਦੇ 'ਚ ਆਪਾਂ ਠੰਡਾ ਪਾਣੀ ਪਾ ਲਿਆ ਹੁਣ, ਤੇ ਜਿਹੜਾ ਪਨੀਰ ਕੱਢਿਆ ਉਹ ਵਾਲੇ ਕੱਪੜਾ ਆਪਾਂ ਚਾਰਾਂ ਲੜਾਂ ਤੋਂ ਫੜ ਲੈਣਾ, ਗਰਮ ਬਹੁਤ ਆ, ਫੜ ਲੈਣਾ ਤੇ ਐਦਾਂ ਕਰਕੇ ਇਹਨੂੰ ਠੰਡੇ ਪਾਣੀ 'ਚ ਹੀ ਰੱਖ ਲੈਣਾ ਤੇ ਇਹਨੂੰ ਇਹਦੀ ਭਾਫ ਨਿਕਲ ਲਾਂਗੇ।
ਹੂੰ ਆਹ ਦੇਖੋ, ਠੰਡੇ ਪਾਣੀ 'ਚ ਪਾਇਆ ਹੋਇਆ ਆਪਣਾ। ਤੇ ਆਪਾਂ ਪਨੀਰ ਓਨੀ ਦੇਰ ਨਹੀਂ ਦੱਬਣਾ ਜਿੰਨੀ ਦੇਰ ਇਹਦਾ ਟੈਂਪਰੇਚਰ ਠੀਕ ਨਹੀਂ ਹੋ ਜਾਂਦਾ। ਪਨੀਰ ਨੂੰ ਆਪਾਂ ਓਨੀ ਦੇਰ ਫੜ ਕੇ ਰੱਖਣਾ ਜਾਂਦੀ, ਉਹਦਾ ਟੈਂਪਰੇਚਰ ਡਾਊਨ ਕਰਨਾ, ਗਰਮ ਨਹੀਂ ਰੱਖਣਾ ਜਿੰਨੀ ਦੇਰ ਉਹਦਾ ਟੈਂਪਰੇਚਰ ਸੈੱਟ ਨਹੀਂ ਆ ਜਾਂਦਾ। ਆਪਣੇ ਹੱਥਾਂ ਨੂੰ ਲੱਗ ਰਿਹਾ ਹਜੇ ਇਹਦਾ ਟੈਂਪਰੇਚਰ ਸੈੱਟ ਹੋਣ ਦਿੰਦੇ, ਘੱਟ ਹੋਣ ਦਿੰਦੇ ਆ, ਡਾਊਨ ਹੋ ਜਾਣ ਦਿਓ। ਜਦੋਂ ਬਿਲਕੁਲ ਨੋਰਮਲ, ਜਿੱਦਾਂ ਆਪਾਂ ਦਹੀਂ ਲਾਉਂਦੇ ਆ ਨੋਰਮਲ ਟੈਂਪਰੇਚਰ 'ਤੇ, ਉਸ ਹਿਸਾਬ ਦਾ ਇਹ ਹੋ ਜਾਣ ਦਿਓ। ਉਦੋਂ ਆਪਾਂ ਇਸ ਨੂੰ ਚੰਗੀ ਤਰ੍ਹਾਂ ਇਹਦੇ ਕੱਢ ਕੇ, ਨਾਲ ਤਾਂ ਇਹਦੇ 'ਚੋਂ ਖਟਾਸ ਨਿਕਲ ਜੂ ਜਿਹੜੀ ਇਹਦੇ ਵਿੱਚ ਹੈਗੀ ਆ, ਨੰਬਰ ਦੋ 'ਤੇ ਇਹ ਸੋਫਟ ਹੋ ਜੂ। ਹੁਣ ਜਿਸ ਤਰ੍ਹਾਂ ਇਹਦੇ ਵਿੱਚ ਸਪੰਜੀਪਨ ਹੈਗਾ, ਇਹ ਇੱਦਾਂ ਹੀ ਰਹੂਗਾ। ਤੁਸੀਂ ਇੱਦਾਂ ਬਣਾ ਕੇ ਦੇਖਿਓ, ਤੁਹਾਨੂੰ ਮੈਂ ਵੈਸੇ ਵੀ ਦਿਖਾਉਂਦੀ ਹਾਂ ਸਾਰਾ ਕੁਛ ਰੱਖ ਕੇ, ਤੇ ਫਿਰ ਤੁਸੀਂ ਦੇਖਿਓ, ਬਣਾਇਓ ਇਸੇ ਤਰ੍ਹਾਂ। ਹਾਂਜੀ, ਇਹਦਾ ਹੋ ਗਿਆ ਜੀ ਟੈਂਪਰੇਚਰ ਡਾਊਨ। ਹੁਣ ਆਪਾਂ ਇਹਨੂੰ ਟਾਈਟ ਕਰਾਂਗੇ। ਟਾਈਟ ਕਰ ਲੈਣਾ ਇਹਨੂੰ, ਨਾਲੇ ਇਹਦੇ ਵਿੱਚੋਂ ਜਿਹੜਾ ਹੈਗਾ ਪਾਣੀ ਉਹ ਆਪਣਾ ਨਿਕਲ ਜਾਣਾ। ਠੀਕ ਹੈ, ਨਾਲੇ ਇਹ ਟਿੱਕੀ ਸੋਹਣੀ ਬਣ ਜਾਊਗੀ। ਮੈਂ ਇਸੇ ਪਤੀਲੇ ਤੇ ਇਹਦੇ ਵਿੱਚ ਰੱਖ ਦਿੰਨੀ। ਇਹਨੂੰ ਗੱਠ ਲਾਉਣੀ, ਆਪਾਂ ਗੱਠ ਵੀ ਲਾ ਸਕਦੇ ਹਾਂ, ਗੱਠ ਲਾਈ ਦਿੰਦੇ, ਹਲਕੀ ਜਿਹੀ ਗੱਠ ਲਾਤੀ ਆਪਾਂ ਇਹਦੇ ਤੇ। ਇਹਨੂੰ ਆਪਾਂ ਇੱਦਾਂ ਹੀ ਰੱਖ ਦਿੰਦੇ ਹਾਂ, ਇਹਨੂੰ ਸਾਈਡ ਤੇ ਕਰ ਦਾਂਗੇ ਕੱਪੜੇ ਨੂੰ। ਇਹਦੇ ਉੱਤੇ ਆਪਾਂ ਕੁਛ ਵੀ ਢੱਕਣ ਮੂਧਾ ਮਾਰ ਦਿੰਦੇ ਇੱਕ, ਮੇਰੇ ਕੋਲ ਆਹ ਵਾਲਾ ਢੱਕਣ, ਇਹ ਮੂਧਾ ਮਾਰ ਦਿੰਦੇ ਆਪਾਂ ਇਸ ਤੇ, ਇੱਦਾਂ ਮਾਰਦੇ ਹੂੰ। ਤੇ ਇਹਦੇ ਉੱਤੇ ਆਪਾਂ ਕੋਈ ਵੇਟ ਰੱਖਣਾ, ਕੋਈ ਵੀ ਵੇਟ ਰੱਖ ਸਕਦੇ ਜਿਹਦੇ ਨਾਲ ਹੌਲੀ ਹੌਲੀ ਪਾਣੀ ਇਹਦਾ ਨਿਕਲ ਜਾਊ। ਆਪਾਂ ਨੂੰ ਇਹ ਸੈੱਟ ਕਰਨ ਨੂੰ ਬਾਹਲਾ ਟਾਈਮ ਨਹੀਂ, ਆਪਣੇ ਕੋਲ ਪੰਦਰਾਂ ਵੀਹ ਮਿੰਟ, ਚੱਲ ਮੰਨ ਲਓ ਅੱਧਾ ਘੰਟਾ ਬਹੁਤ ਹੈ। ਤੇ ਆਪਾਂ ਅੱਧੇ ਘੰਟੇ ਬਾਅਦ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ ਪਨੀਰ ਦਾ। ਆਪਾਂ ਹੁਣ ਇਹ 'ਤੇ ਵੇਟ ਰੱਖਣਾ, ਕੋਈ ਵੀ ਵੇਟ ਰੱਖ ਸਕਦੇ ਹਾਂ ਆਪਾਂ, ਚਾਹੇ ਆਪਾਂ ਪਾਣੀ ਭਰ ਕੇ ਰੱਖ ਦੋ ਉੱਤੇ ਜਾਂ ਕੁਛ ਆਪਣੇ ਕੋਲ ਕੋਈ ਵੇਟ ਵਾਲੀ ਚੀਜ਼ ਆਪਾਂ ਉਹ ਰੱਖ ਦਿੰਦੇ ਹਾਂ। ਵੇਟ ਰੱਖ ਕੇ ਇਹਦੇ ਉੱਤੇ ਆਪਾਂ ਪੰਦਰਾਂ ਵੀਹ ਮਿੰਟ ਬਾਅਦ ਚੈੱਕ ਕਰਾਂਗੇ, ਤੁਹਾਨੂੰ ਦਿਖਾਉਂਦੇ ਹਾਂ।
ਹੈਲੋ ਦਰਸ਼ਕੋ, ਦੇਖ ਲਓ ਜੀ, ਆਪਣਾ ਭਾਰ ਰੱਖਿਆ ਹੋਇਆ ਤੇ ਆਪਾਂ ਹੁਣ ਇਹਨੂੰ ਚੱਕਣ ਲੱਗੇ ਆ। ਭਾਰ ਆਪਾਂ ਲਾਤਾ ਤੇ ਆਪਣਾ ਪਨੀਰ ਤੁਹਾਨੂੰ ਦਿਖਾਉਂਦੇ ਆ। ਖੋਲਤੀ ਆਪਾਂ ਗੱਠ। ਦੇਖੋ ਕਿੰਨੀ ਸੋਹਣੀ ਟੁਕੜੀ ਬਣੀ ਪਈ ਹੈ ਆਪਣੇ ਪਨੀਰ ਦੀ। ਤੇ ਇਹਨੂੰ ਆਪਾਂ ਐਦਾਂ ਹੀ ਚੱਕ ਕੇ ਪਾਣੀ ਦੇ ਵਿੱਚ ਰੱਖਣਾ। ਇਹਨੂੰ ਪਰੇ ਕਰਦਾ ਮੈਂ। ਆਪਣਾ ਪਾਣੀ ਲਿੱਤਾ ਹੋਇਆ ਆ, ਪਾਣੀ ਦੇ ਵਿੱਚ ਆਪਾਂ ਇਦਾਂ ਹੀ ਰੱਖ ਦੇਣਾ। ਇਹ ਰੱਖਣ ਦਾ ਮਤਲਬ ਇਹ ਹੈ ਵੀ ਕਈ ਵਾਰੀ ਪੌਣੇ ਦੇ ਨਾਲ ਆਪਣਾ ਜਾਂ ਕੱਪੜੇ ਦੇ ਨਾਲ ਪਨੀਰ ਚਿੰਬੜ ਜਾਂਦਾ, ਵੀ ਉਹ ਨਹੀਂ ਚਿੰਬੜੂਗਾ। ਆਪਾਂ ਇਹਦੇ 'ਚ ਰੱਖ ਤੇ ਇਹ ਆਪਣਾ ਛੱਡ ਦੂਗਾ। ਵੈਸੇ ਤਾਂ ਛੱਡਿਆ ਹੀ ਹੋਇਆ, ਫਿਰ ਵੀ ਆਪਾਂ ਧਿਆਨ ਨਾਲ ਕੱਢਾਂਗੇ, ਕਈ ਵਾਰੀ ਨਾਲ ਚਿੰਬੜਿਆ ਰਹਿ ਜਾਂਦਾ ਪਨੀਰ ਆਪਣੇ ਕੱਪੜੇ ਦੇ। ਦੇਖੋ ਕਿੰਨਾ ਸੋਹਣਾ ਹੋ ਗਿਆ। ਹੁਣ ਇਹਨੂੰ ਆਪਾਂ ਪਾਣੀ ਦੇ ਵਿੱਚ ਹੀ ਰੱਖ ਦਾਂਗੇ। ਦੇਖੋ ਕਿੰਨੀ ਸੋਹਣੀ ਬਣ ਗਈ। ਇਹ ਪੂਰਾ ਸੌਫਟ ਹੈ ਪਨੀਰ। ਤੁਹਾਨੂੰ ਕੱਟ ਕੇ ਵੀ ਦਿਖਾ ਦਿੰਨੇ। ਆਪਾਂ ਇਹਦੇ ਵਿੱਚ ਹੀ ਛੱਡ ਦਿੰਨੇ ਇੱਕ ਵਾਰੀ, ਤੁਹਾਨੂੰ ਕੱਟ ਕੇ ਵੀ ਦਿਖਾਉਂਦੇ। ਪਲੇਟ ਆ। ਦੇਖੋ, ਆਪਾਂ ਸੈਂਟਰ 'ਚ ਹੀ ਕੱਟ ਲਿਆ। ਆਪਾਂ ਛੋਟੀ ਕੱਟ ਕੇ ਦਿਖਾਉਂਦੇ ਹਾਂ। ਆ ਦੇਖੋ ਕਿੰਨਾ ਸੋਹਣਾ ਆ ਦੇ ਸਪੰਜੀ ਬਣਿਆ ਆਪਣਾ ਪਨੀਰ। ਇਹ ਹਾਰਡ ਨਹੀਂ, ਅੱਗੇ ਮੈਂ ਬਣਾਉਣੀ ਆ ਤੇ ਉਹ ਹਾਰਡ ਰਹਿ ਜਾਂਦਾ, ਹੁਣ ਆਹ ਸੌਫਟ ਹੈ। ਉਹ ਜਿੱਦਾਂ ਆਪਾਂ ਲੱਗੂਗਾ ਜਿੱਦਾਂ ਆਪਾਂ ਮਲਾਈ ਜਮਾ ਲਈ, ਐਦਾਂ ਹੋ ਜਾਂਦਾ। ਆ ਦੇਖੋ ਕਿੰਨਾ ਸੋਹਣਾ ਜੰਮਿਆ। ਤੁਸੀਂ ਵੀ ਐਸੇ ਤਰੀਕੇ ਨਾਲ ਬਣਾ ਕੇ ਦੇਖਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੰਮੀ ਰਸੋਈ, ਮੰਮੀ ਦੀ ਰਸੋਈ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।